Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਸ਼ਤਾਬਗੜ੍ਹ ਵਿਖੇ ਸਮਾਗਮ ਹੋਏ ਜੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਸੰਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦਾ ਸ਼ਹੀਦੀ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 27 ਵਿਸਾਖ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਉੱਚ ਕੋਟੀ ਦੇ ਰਾਗੀ, ਢਾਡੀ, ਕਥਾਵਾਚਕ, ਕਵੀਸ਼ਰੀ ਸਾਰੇ ਇੱਥੇ ਆ ਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਨ, ਸਿੱਖੀ ਦਾ ਪ੍ਰਚਾਰ ਕਰਦੇ ਹਨ। ਇਸ ਸਥਾਨ 'ਤੇ ਸੰਤ ਬਾਬਾ ਵੀਰ ਸਿੰਘ ਜੀ ਨੇ ਅੱਜ ਤੋਂ 200-250 ਸਾਲ ਪਹਿਲੋਂ ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਸਾਡੇ ਇੱਥੇ ਕੋਈ 15-20 ਦਿਨ ਇੱਥੇ ਇਸ ਸਥਾਨ 'ਤੇ ਚਰਨ ਪਾਏ, ਜਿਸ ਨਾਲ ਸਾਡੇ ਸਾਰੇ ਇਲਾਕੇ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ, ਸਾਡੇ ਨਗਰ ਦੇ ਉੱਤੇ ਸੰਤਾਂ ਦੀ ਬਹੁਤ ਮਿਹਰ ਕਿਰਪਾ ਹੈ। ਸਾਡੇ ਬੱਚੇ ਨਸ਼ਿਆਂ ਤੋਂ ਦੂਰ ਹਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀ ਕਿਰਤ ਕਮਾਈ ਕਰਦੇ ਹਨ। ਬੱਚੇ ਸਾਡੇ ਉੱਚੀਆਂ ਨੌਕਰੀਆਂ 'ਤੇ ਵੀ ਬਿਰਾਜਮਾਨ ਹਨ। ਸੋ ਇਹਨਾਂ ਸੰਤਾਂ ਦੀ ਮਿਹਰ ਸਦਕਾ, ਸੰਤਾਂ ਤੋਂ ਉਪਦੇਸ਼ ਲੈ ਕੇ, ਸੰਤਾਂ ਦੇ ਮਾਰਗ 'ਤੇ ਚੱਲਦਿਆਂ ਹੋਇਆਂ, ਗੁਰਬਾਣੀ ਦੇ ਮਾਰਗ 'ਤੇ ਚੱਲਦਿਆਂ ਹੋਇਆਂ ਅਸੀਂ ਸਾਰਾ ਨਗਰ ਬਹੁਤ ਤਰੱਕੀ ਕਰਦੇ ਹਾਂ। ਅਸੀਂ ਨਗਰ ਨਿਵਾਸੀ ਸਾਰੇ ਇਲਾਕੇ ਦੀਆਂ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਨ ਅਤੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁੰਦੇ ਆਪਣੇ ਸ਼ਹੀਦੀ ਸਮਾਗਮ ਸੰਤ ਬਾਬਾ ਵੀਰ ਸਿੰਘ ਜੀ ਦੀ ਜਗ੍ਹਾ, ਸੰਗਤ ਦੇ ਮਨ 'ਚ ਇਸ ਸਾਲ ਜੀ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਤੁਸੀਂ ਦੇਖਿਆ ਹੀ ਆ, ਸੰਗਤਾਂ ਦਾ ਇਕੱਠ ਵੇਖਿਆ, ਸੰਗਤਾਂ ਦਾ ਸ਼ਰਧਾ ਵੇਖੀ, ਸ਼ਰਧਾ ਭਾਵ ਦਾ ਨਾਲ ਸਾਰੀਆਂ ਸੰਗਤਾਂ ਇੰਨੀ ਗਰਮੀ ਦੇ ਵਿੱਚ ਵੀ ਬੀਬੀਆਂ ਕਿਸ ਤਰ੍ਹਾਂ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀਆਂ, ਸੰਗਤਾਂ ਕਿਸ ਤਰ੍ਹਾਂ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਹਨ। ਇਸ ਕਰਕੇ ਮਤਲਬ ਸਾਡੇ ਨਗਰ 'ਤੇ ਬਹੁਤ ਸੰਤਾਂ ਦੀ ਕਿਰਪਾ ਆ ਅਤੇ ਇਲਾਕੇ ਦੀਆਂ ਸੰਗਤਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਸਮਾਗਮ ਵਿੱਚ ਇਸ ਸਾਲ, ਹਰ ਸਾਲ ਵੱਖਰੇ ਵੱਖਰੇ ਹੁੰਦੇ ਨੇ ਪ੍ਰਬੰਧ, ਪਰ ਇਸ ਸਾਲ ਵਿੱਚ ਖਾਸ ਕਿਹੜੇ ਪ੍ਰਬੰਧ ਕੀਤੇ ਸੰਗਤਾਂ ਵਾਸਤੇ?
ਇਸ ਸਾਲ ਅਸੀਂ ਜਿਹੜਾ ਦੀਵਾਨ ਹਾਲ ਆ, ਅਸੀਂ ਅਜੇ ਸਾਡਾ ਤਿਆਰ ਨਹੀਂ ਹੋਇਆ। ਅਸੀਂ ਲੰਗਰ ਹਾਲ ਦੇ ਵਿੱਚ ਇਸ ਸਾਲ ਦੀਵਾਨ ਲਾਏ, ਉੱਥੇ ਮਤਲਬ ਹਰ ਤਰ੍ਹਾਂ ਦਾ ਪ੍ਰਬੰਧ ਸੀ। ਪਹਿਲੋਂ ਮਤਲਬ ਆਪਣਾ ਹਵਾ ਜ਼ਿਆਦਾ ਆਉਣ ਕਰਕੇ ਆਪਣਾ ਹਨੇਰੀ ਘੱਟਾ ਵੀ ਹੁੰਦਾ ਸੀ, ਅਤੇ ਹੁਣ ਉੱਥੇ ਬਿਲਡਿੰਗ ਬਣ ਗਈ ਆ, ਉੱਥੇ ਬਹੁਤ ਵਧੀਆ ਆਪਣਾ ਲੰਗਰ ਦੀਵਾਨ ਚੱਲੇ ਆ। ਹਾਂਜੀ, ਅਤੇ ਇਸ ਤਰ੍ਹਾਂ ਮਤਲਬ ਤੁਸੀਂ ਵੇਖਿਆ ਸਾਰਾ ਆਪਣੇ ਸੰਗਤਾਂ ਦਾ ਇਕੱਠ ਅਤੇ ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਗਿਆਨੀ ਜਗਤਾਰ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਕਥਾ ਕੀਤੀ ਉਹਨਾਂ ਨੇ, ਕਥਾ ਦਾ ਕੀਤਾ ਜੀ। ਅਤੇ ਬਾਬਾ ਸੁਖਜਿੰਦਰ ਸਿੰਘ ਜੀ ਹੁਣਾਂ ਨੇ, ਰਾਗੀ ਜਥੇ ਨੇ ਕੀਰਤਨ ਦਾ ਪ੍ਰਚਾਰ ਕੀਤਾ ਅਤੇ ਜਸਵੀਰ ਕੌਰ ਜੱਸ ਢਾਡੀ ਜਥੇ ਨੇ ਆਪਣੀਆਂ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ।
15 ਦਿਨ ਪਹਿਲਾਂ ਹੀ ਮੇਲਾ ਆਉਣ ਤੋਂ ਪਹਿਲਾਂ ਜਿੱਦਾਂ ਅਸੀਂ ਮਨਾਉਂਦੇ 27 ਵਿਸਾਖ ਨੂੰ, ਤਕਰੀਬਨ 15 ਕੁ ਦਿਨ ਪਹਿਲਾਂ ਹੀ ਸਾਰੇ ਪਿੰਡ ਦਾ ਇਕੱਠ ਹੁੰਦਾ। ਤਕਰੀਬਨ ਬੈਠ ਕੇ ਵਿਚਾਰਾਂ ਹੁੰਦੀਆਂ ਉਸ 'ਤੇ ਵੀ ਕਿਸ ਤਰ੍ਹਾਂ ਪ੍ਰੋਗਰਾਮ ਉਲੀਕਣਾ ਹੈਗਾ, ਕੀ ਕੀ ਕਿਸ ਕਿਸ ਜਥੇ ਨੂੰ ਇਸ ਵਾਰ ਅਸੀਂ ਬੁਲਾਉਣਾ ਹੈਗਾ, ਕਿਹੜੇ ਕਿਹੜੇ ਪ੍ਰਚਾਰਕ ਨੂੰ ਬੁਲਾਉਣਾ ਹੈਗਾ, ਕੌਣ ਕੀਰਤਨੀ ਜਥਾ ਹੋਊਗਾ ਔਰ ਮੁੰਡੇ ਨੌਜਵਾਨ ਦੇ ਪਿੰਡ ਦੇ ਮੁੰਡੇ ਔਰ ਕਥਾਵਾਚਕ ਕਿਹੜਾ ਕਿਹੜਾ ਸੱਦਣਾ ਹੈਗਾ। ਔਰ ਬੜਾ ਹੀ ਸਹਿਯੋਗ ਮਿਲਦਾ ਬੱਚਿਆਂ ਵੱਲੋਂ, ਨੌਜਵਾਨ ਬੀਬੀਆਂ ਮਾਈਆਂ ਸਾਰੇ ਹਰੇਕ ਆਪਣਾ ਯੋਗਦਾਨ ਪੂਰਾ ਪਾਉਂਦਾ ਮੇਲੇ ਦੇ ਵਿੱਚ। ਔਰ ਬੜੇ ਲੰਮੇ NRI ਵੀਰ ਬਹੁਤ ਹੀ ਉਤਸ਼ਾਹ ਨਾਲ ਵੱਧ ਚੜ੍ਹ ਕੇ ਮਾਇਆ ਦਾ ਵੀ ਹਿੱਸਾ ਪਾਉਂਦੇ ਆ। ਬਹੁਤ ਹੀ ਪਿਆਰ ਮਿਲਦਾ ਬਾਬਾ ਜੀ ਨੂੰ, ਬਹੁਤ ਹੀ, ਔਰ ਖੁਸ਼ੀਆਂ ਪ੍ਰਾਪਤ ਕਰਦੀ ਸਾਰੀ ਸੰਗਤ।
ਹਾਂਜੀ, ਪੰਜਾਬ ਦੇ ਯੂਥ ਦੀ ਗੱਲ ਕਰੀਏ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਵੈਸੇ ਤੇ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੀ ਸਾਡੇ ਪਿੰਡ 'ਤੇ ਬੜੀ ਅਪਾਰ ਕਿਰਪਾ ਵਾ। ਸਾਡੇ ਨਗਰ ਵਿੱਚ ਤਕਰੀਬਨ ਵੀ ਕਹੀਏ ਨਸ਼ਿਆਂ ਵੱਲੋਂ ਬਿਲਕੁਲ ਹੀ ਅੱਜ ਤੱਕ ਹੁਣ ਤੱਕ ਸਾਡੇ ਪਿੰਡ ਦਾ ਇੱਕ ਵੀ ਬੱਚਾ ਅਜੇ ਤੱਕ ਕੋਈ ਵੀ ਚਿੱਟੇ ਵਾਲਾ ਜਾਂ ਹੋਰ ਕਿਸੇ ਇਹੋ ਜਿਹੇ ਮਾੜੇ ਨਸ਼ੇ ਵਾਲਾ ਨਹੀਂ ਹੈਗਾ। ਬੜਾ ਹੀ ਬਾਬਾ ਜੀ ਦਾ ਇਸ ਗੱਲੋਂ ਰਹਿਮਤ ਆ, ਬਹੁਤ ਆਸ਼ੀਰਵਾਦ ਆ ਨਗਰ 'ਤੇ।
ਸੰਗਤਾਂ ਤੇ ਦੂਰੋਂ ਦੂਰੋਂ ਹਾਜ਼ਰੀਆਂ ਭਰਦੀਆਂ ਨੇ ਆਪਣੇ ਸਮਾਗਮ ਵਿੱਚ, ਪਰ ਜ਼ਿਆਦਾ ਸੰਗਤ ਪੂਰੇ ਪੰਜਾਬ 'ਚੋਂ ਕਿੱਥੋਂ ਕਿੱਥੋਂ ਇੱਥੇ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ?
ਇਹ ਸਾਡਾ ਜੋ ਇੱਥੇ ਸਮਾਗਮ ਹੈ, ਇਹ ਬਹੁਤਾ ਹਾਈ ਸਕੇਲ ਦਾ ਨਹੀਂ। ਪਹਿਲੋਂ ਨਗਰ ਲੈਵਲ ਤੋਂ ਚੱਲਿਆ, ਹੁਣ ਇਲਾਕੇ ਦੀਆਂ ਸੰਗਤਾਂ ਲਾਗੇ ਲਾਗੇ ਪਿੰਡਾਂ ਦੇ, ਕਿਉਂਕਿ ਸਾਡੇ ਨਜ਼ਦੀਕ ਗੁਰਦੁਆਰਾ ਸਾਹਿਬ ਠੱਟਾ ਸਾਹਿਬ, ਉਹ ਵੀ ਸੰਤ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਦੀ ਯਾਦ ਵਿੱਚ ਬਣਿਆ ਹੋਇਆ। ਉੱਥੇ ਜ਼ਿਆਦਾ ਸੰਗਤਾਂ ਮਤਲਬ ਪਹਿਲੋਂ ਜਾਂਦੀਆਂ ਸੀ। ਹੁਣ ਇੱਥੇ ਸਾਡੇ ਵੀ ਮਤਲਬ ਬਹੁਤ ਵਧੀਆ ਜਿਹੜਾ ਇੱਥੇ ਇਹ ਦਿਨ ਮਨਾਇਆ ਜਾਂਦਾ, ਸੰਤਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਆ। ਹਾਂਜੀ।
ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ, ਉਹਨਾਂ ਦਾ ਇਸ ਸਮਾਗਮ ਬਾਰੇ ਕੀ ਕਹਿਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਉਤਸ਼ਾਹ ਨਾਲ ਜੋ ਕਿ ਸਾਲਾਨਾ ਜੋੜ ਮੇਲਾ ਸਤਾਈ ਮਨਾਇਆ ਗਿਆ ਹੈ। ਮਹਾਰਾਜ ਦੀ ਕਿਰਪਾ ਹੈ। ਕਈ ਵਾਰੀ ਮੌਸਮ ਦੀ ਖਰਾਬੀ ਕਾਰਨ ਪ੍ਰੋਗਰਾਮ ਵਿੱਚੋਂ ਬੰਦ ਵੀ ਕਰਨਾ ਪੈਂਦਾ, ਪਰ ਇਸ ਵਾਰ ਮਹਾਰਾਜ ਦੀ ਕਿਰਪਾ ਹੈ, ਸਾਰਾ ਪ੍ਰੋਗਰਾਮ ਬੜੀ ਸੰਪੂਰਨਤਾ ਵਧੀਆ ਤਰ੍ਹਾਂ ਨਾਲ ਸੰਪੂਰਨ ਹੋਇਆ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਰੀ ਤੋਂ ਵੱਧ ਕਰੇ ਦੇਨ ਦੁਸ਼ਮਣ ਤੈਂ ਵਿਸਾਰਾ, ਜਿੰਦ ਦੇਸ਼ ਤੇ ਲਖੇ ਲਾਜ਼ਮੀ, ਜਿੰਦ ਦੇਸ਼ ਤੇ ਲਖੇ ਲਾਜ਼ਮੀ, ਜਿੱਥੇ ਗਏ ਅਜੀਤ ਦੀਦਾਰ, ਸਰਦਾਰੇ ਸਿੰਘਾ ਚੱਲੀਏ ਚਮਕੌਰ ਚੋਂ ਸਰਦਾਰ ਸਿੰਘ ਚਲੀਏ ਚਮਕੌਰ ਚੋਂ, ਹੋ ਸਰਦਾਰ ਸਿੰਘ ਚਲੀਏ ਚਮਕੌਰ ਚੋਂ, ਅੱਗੇ ਜੋ ਕਰਸੀ ਕਰਤਾਰ, ਅੱਗੇ ਜੋ ਕਰਸੀ ਕਰਤਾਰ। ਲਓ ਜੀ, ਇੰਨਾ ਕੁਛ ਕਹਿੰਦਾ ਹੋਇਆ ਮੈਂ ਇੱਥੇ ਫਤਿਹ ਦੀ ਆਵਾਜ਼ ਦਿੰਦਾ। ਫਤਿਹ ਦੀ ਆਵਾਜ਼ ਫਤਿਹ ਵਿੱਚ ਦਿਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਨੇ ਫਤਿਹ ਦੀ ਆਵਾਜ਼ ਦਿੱਤੀ। ਕਲਗੀਆਂ ਵਾਲੇ ਆ ਫਤਿਹ ਆਵਾਜ਼ ਦੇ ਗਏ। ਕਈਆਂ ਭੁੱਲਾਂ ਨੂੰ ਰਸਤੇ ਉਹ ਪਾਉਣ ਲੱਗੇ। ਮਾਣ ਤੋੜਿਆ ਬਲੀ ਕੰਧਾਰੀ ਦਾ ਸੀ, ਫਤਿਹ ਕਹਿ ਪਹਾੜੀ ਅਟਕਾਉਣ ਲੱਗੇ। ਮਾਣ ਤੋੜਿਆ ਉਹਨੇ ਅਭਿਮਾਨੀਆਂ ਦਾ, ਜਦੋਂ ਆਪਣੀ ਤੇਗ ਉਠਾਉਣ ਲੱਗੇ। ਉਹ ਕਲਗੀਧਰ ਨੇ ਖਾਲਸਾ ਸਾਜਿਆ, ਕਲਗੀਧਰ ਨੇ ਖਾਲਸਾ ਸਾਜਿਆ ਸੀ। ਸਿੰਘ ਗੱਜ ਕੇ ਫਤਿਹ ਬੁਲਾਉਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਬੜੇ ਜੋਸ਼ ਦੇ ਵਿੱਚ ਕਵਿਤਾ ਸਰਵਣ ਕਰਵਾਈ ਹੈ। ਸੋ ਸਮੂਹ ਸੰਗਤਾਂ ਦਾ ਧੰਨਵਾਦ। ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਗੁਰਪਾਲ ਸਿੰਘ ਜੀ ਪ੍ਰੈਸ ਰਿਪੋਰਟਰ, ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾਈਆਂ ਨੇ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਇਸੇ ਤਰ੍ਹਾਂ। ਸੋ ਗੁਰੂ ਪਾਤਸ਼ਾਹ ਦੀ ਰਹਿਮਤ ਸਦਕਾ ਸਾਰੇ ਕਾਰਜ ਮਹਾਰਾਜ ਜੀ ਨੇ ਸੰਪੂਰਨ ਕੀਤੇ ਹਨ। ਸੋ ਜਿਹੜੇ ਵੀਰ ਰਹਿ ਗਏ ਹਨ, ਉਹਨਾਂ ਨੂੰ ਬੇਨਤੀ ਹੈ, ਜਿਹੜੇ ਸੁਸਾਇਟੀਆਂ ਵਾਲੇ ਵੀਰ ਰਹਿੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਗੁਰੂ ਘਰ ਦੀ ਬਖਸ਼ਿਸ਼ ਇੱਥੋਂ ਪ੍ਰਾਪਤ ਕਰ ਲੈਣ। ਸੋ ਆਓ, ਸਮਾਪਤੀ ਹੈ। ਚੜ੍ਹਦੀ ਨਿਹਾਲ। ਸਤਿ ਸ੍ਰੀ ਅਕਾਲ।
ਕਰਤੇ ਪੂਰੇ ਗੁਰ ਤੇ ਜਾਣੀ, ਸੁਨਤੇ ਪੁਨੀਤ ਕਹਤੇ ਭਗਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਗੀ, ਵਾਜੇ ਅਨਹਦ ਤੂਰੇ। ਪੁਨੀਤ ਬਿਨਵੰਤ ਨਾਨਕ ਗੁਰ ਚਰਨ ਲਗੀ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆ ਗੁਰਬਾਣੀ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੇ। ਯਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ ਭਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ, ਖਾਲਸਾਨਿਆਂ ਦੇ ਮਾਨ, ਨਿਦਾਨਿਆਂ ਦੇ ਤਾਨ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀਓ, ਧੰਨ ਧੰਨ ਜੁਗੋ ਜੁਗ ਅਟਲ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਐਸ ਵੇਲੇ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸੰਤ ਬਾਬਾ ਵੀਰ ਸਿੰਘ ਜੀ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਅੱਜ ਸੱਚੇ ਪਾਤਸ਼ਾਹ ਜੀ ਸਵੇਰ ਵੇਲੇ ਬਾਣੀ ਦੀ ਸੰਪੂਰਨਤਾ ਤੋਂ ਉਪਰੰਤ ਖੁੱਲ੍ਹੇ ਦੀਵਾਨਾਂ ਵਿੱਚ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਹਜ਼ੂਰੀ ਵਿੱਚ ਦੀਵਾਨ ਸਜੇ। ਸਜੇ ਦੀਵਾਨਾਂ ਵਿੱਚ ਸੱਚੇ ਪਾਤਸ਼ਾਹ ਜੀਓ ਰਾਗੀ ਸਿੰਘਾਂ ਨੇ, ਕਥਾਵਾਚਕਾਂ ਨੇ, ਢਾਡੀ ਸਿੰਘਾਂ ਨੇ, ਕਵੀਸ਼ਰੀ ਜਥਿਆਂ ਨੇ ਸੱਚੇ ਪਾਤਸ਼ਾਹ ਜੀਓ ਗੁਰਬਾਣੀ ਦਾ ਗਾਇਨ ਕਰਕੇ, ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਗੁਰਬਾਣੀ ਗਾਇਨ ਕਰਦਿਆਂ, ਇਤਿਹਾਸ ਸੁਣਾਉਂਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਸੱਚੇ ਪਾਤਸ਼ਾਹ ਜੀਓ ਆਪ ਜੀ ਨੇ ਮਿਹਰ ਕਰਨੀ ਤੇ ਦਇਆ ਕਰਨੀ। ਸਮੂਹ ਆਈਆਂ ਸਿੱਖ ਸੰਗਤਾਂ ਦੀਆਂ ਹਾਜ਼ਰੀਆਂ, ਦਰ ਭੇਟਾਵਾਂ ਮਨਜ਼ੂਰ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨਾ, ਦੇਸ਼ਾਂ ਵਿਦੇਸ਼ਾਂ ਵਿੱਚ ਸਹਾਇਤਾ ਕਰਨੀ, ਸਭਨਾਂ ਦੀ ਚੜ੍ਹਦੀ ਕਲਾ ਕਰਨੀ। ਸੱਚੇ ਪਾਤਸ਼ਾਹ ਜੀਓ, ਇਸ ਵੇਲੇ ਦੀਵਾਨ ਦੀ ਸੰਪੂਰਨਤਾ ਦੀ ਅਰਦਾਸ ਸੱਚੇ ਪਾਤਸ਼ਾਹ ਜੀਓ, ਇਸ ਵੇਲੇ ਸਮੂਹ ਸੰਗਤਾਂ ਵੱਲੋਂ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਨਗਰ ਖੇੜੇ ਸੁਖ ਵਰਤਾਉਣੀ, ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ। ਸ੍ਰੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ।
ਪਿੰਦੀ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ। ਤੂੰ ਕੌਣ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ, ਤੂੰ ਕੌਣ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹਾਇ ਦਸਾਂ ਪਾਤਸ਼ਾਹੀ ਦੀ
ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਤ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ, ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀਓ। ਧੰਨ ਧੰਨ ਜੁਗੋ ਜੁਗ ਅਟਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਜੀਓ। ਆਪ ਜੀ ਨੇ ਸਵੇਰੇ ਤੋਂ ਲੈ ਕੇ ਇਸ ਵੇਲੇ ਤੱਕ ਸੰਗਤਾਂ ਨੂੰ ਸੱਚੇ ਪਾਤਸ਼ਾਹ ਦੀਵਾਨ ਵਿੱਚ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕੀਤਾ ਹੈ। ਇਸ ਵੇਲੇ ਦਿਮਾਗ ਦੀ ਸੰਪੂਰਨਤਾ ਤੋਂ ਉਪਰੰਤ ਆਪ ਜੀ ਦਾ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਨਿੱਜ ਸਥਾਨਾਂ ਵਿੱਚ ਲਿਜਾ ਰਹੇ ਸੱਚੇ ਪਾਤਸ਼ਾਹ ਜੀਓ। ਆਪ ਜੀ ਦੀ ਆਗਿਆ ਹੋਵੇ, ਆਪ ਜੀ ਦੇ ਪਾਵਨ ਪਵਿੱਤਰ ਸਰੂਪ ਦੀ ਰਵਾਨਗੀ ਹੋਵੇ। ਸ੍ਰੀ ਪਿਆਰੇ ਮੇਲੋ ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।